ਜਿਹੜੇ ਪਾਸੇ ਖੜ ਕੇ, ਜਿਹਦੇ ਨਾਲ ਖੜ ਕੇ, ਉਹਦੇ ਨਾਲ ਪੂਰਾ ਭਰੋਸਾ ਨਿਭਾਉਂਦਾ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਬਾਈ ਦੇ ਵਿੱਚ ਐਮਐਲਏ ਸਾਹਿਬ ਜਿੱਤੇ, ਉਸ ਤੋਂ ਬਾਅਦ ਗੁਰਮੇਲ ਘਰਾਚੋਂ ਦੀ ਮੀਟਿੰਗ ਨਾਲ ਬਾਈ ਇਲੈਕਸ਼ਨ।
ਪਾਣੀਆਂ ਦੇ ਮੁੱਦੇ ਤੇ ਮੈਂ ਤੁਹਾਡੇ ਵਿੱਚ ਵਿਚਰਦਾ ਹੀ ਰਹਿਣਾਗਾ। ਸਭ ਤੋਂ ਵੱਡੀ ਸਮੱਸਿਆ, ਪੈਸੇ ਆ ਰਹੇ ਨੇ, ਨਹਿਰ ਭਾਖੜਾ ਆਪਣੇ ਇਹਦੇ ਵੀ ਅਤੇ ਕੈਬਨਿਟ ਮਿਨਿਸਟਰ ਮੀਤ ਹੇਅਰ ਜੀ, ਸਾਡੇ ਐਮਐਲਏ ਵਰਿੰਦਰ ਗੋਇਲ ਜੀ, ਸਾਡੇ ਪਾਰਟੀ ਦੇ ਚੇਅਰਮੈਨ ਸਾਹਿਬ, ਸਰਪੰਚ ਸਾਹਿਬਾਨ, ਆੜ੍ਹਤੀਏ ਵੀਰ ਤੇ ਸਾਰੀਆਂ ਪਾਰਟੀਆਂ ਨੇ ਤਿਆਰੀ ਹੋ ਚੁੱਕੀ ਹੈ ਕਿ ਇਲੈਕਸ਼ਨ ਲੜਨ ਦੀ, ਪਰ
ਸਾਡੇ ਐਮਐਲਏ ਸਾਹਿਬ, ਡਿਸਟ੍ਰਿਕਟ ਪ੍ਰੈਜ਼ੀਡੈਂਟ ਗੁਰਮੇਲ ਘਰਾਚੋਂ ਜੀ, ਬਾਕੀ ਸਾਰੇ, ਵਾਹਿਗੁਰੂ ਜੀ ਕਾ ਖਾਲਸਾ। ਗਿਣਤੀ ਦੇ ਵਿੱਚ ਇੱਥੇ ਪਹੁੰਚ ਕੇ ਸਾਰਿਆਂ ਨੇ ਸ਼ਮੂਲੀਅਤ ਕਰਕੇ ਭਰੋਸਾ ਦਿਵਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਦੇ ਵਿੱਚ ਜਿਹੜਾ ਤੁਸੀਂ ਸਾਥ ਆਮ ਆਦਮੀ ਪਾਰਟੀ ਦਾ ਪਹਿਲਾਂ ਵੀ ਦਿੱਤਾ ਤੇ ਹੁਣ ਵੀ ਦੇਣ ਜਾ ਰਹੇ ਹੋ, ਤੇ ਇਸ ਦਾ ਭਰੋਸਾ ਐਮਐਲਏ ਸਾਹਿਬ ਨੂੰ ਤੁਸੀਂ ਦਿਵਾਉਣਾ ਹੈ, ਮੀਤ ਹੇਅਰ ਸਾਹਿਬ ਨੂੰ ਤੁਸੀਂ ਦਿਵਾਉਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਪਿੰਡ ਦੇ ਵਿੱਚ, ਹਰ ਬੂਥ ਤੇ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਤੁਸੀਂ ਸਾਰਿਆਂ ਨੇ ਹਰ ਪਿੰਡ ਤੋਂ ਵੱਧ ਤੋਂ ਵੱਧ ਲੀਡ ਦਵਾ ਕੇ ਆਪਾਂ ਮੀਤ ਹੇਅਰ ਜੀ ਨੂੰ ਜਿਤਾ ਕੇ ਭੇਜਣਾ। ਸਾਥੀਓ, ਇਹ ਸੈਂਟਰ ਦਾ ਲੋਕ ਸਭਾ ਦਾ ਇਲੈਕਸ਼ਨ ਹੈ। ਮੀਤ ਹੇਅਰ ਜੀ ਪਾਰਟੀ ਦੇ ਬੜੇ ਪੁਰਾਣੇ, ਪਹਿਲੇ ਦਿਨ ਤੋਂ ਸੰਘਰਸ਼ ਦੇ ਸਾਥੀ ਨੇ, ਛੋਟੇ ਭਰਾ ਨੇ, ਪਰ ਇਹਨਾਂ ਦੀਆਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਵੱਡੀਆਂ ਨੇ, ਬੜੇ ਕੰਮ ਕਰਦੇ ਨੇ। ਇਲਾਕੇ ਦੇ ਵਿੱਚ ਦੂਜੀ ਵਾਰ ਐਮਐਲਏ ਬਣੇ ਨੇ। ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਲੋਕਾਂ ਨੇ ਜਿਤਾਇਆ ਸੀ, ਫਿਰ ਦੋ ਹਜ਼ਾਰ ਬਾਈ ਤੁਹਾਨੂੰ ਪਤਾ ਹੈ ਤਾਂ ਆਪਣੀ ਪਰਫਾਰਮੈਂਸ ਵੀ ਚਾਹੀਦੀ।
ਕੈਂਡੀਡੇਟ ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਅਰ, ਜਿਹੜੇ ਪੰਜਾਬ ਸਰਕਾਰ ਦੇ ਮੌਜੂਦਾ ਮੰਤਰੀ ਨੇ, ਉਹ ਸਾਡੇ ਵਿੱਚ ਇਲੈਕਸ਼ਨ ਕੈਂਪੇਨ ਨੂੰ ਹੁਲਾਰਾ ਦੇਣ ਦੇ ਲਈ, ਸਾਰੇ ਸਾਥੀਆਂ ਨੂੰ ਮਿਲਣ ਦੇ ਲਈ ਅੱਜ ਇੱਥੇ ਸਪੈਸ਼ਲ ਆਪਣੇ ਵਿੱਚ ਆਏ। ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਸਾਥੀ, ਸਰਦਾਰ ਗੁਰਮੇਲ ਸਿੰਘ ਜੀ ਘਰਾਚੋਂ, ਜਿਹੜੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਨੇ, ਬਲਜਿੰਦਰ ਸਿੰਘ ਜੀ ਢੀਂਡਸਾ, ਮਾਸਟਰ ਜੀ ਤੇ ਹੋਰ ਬਹੁਤ ਸਾਰੇ ਸਾਥੀ ਚੇਅਰਮੈਨ ਸਾਹਿਬ ਆਪਣੇ ਸਾਰੇ ਬੈਠੇ ਨੇ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ, ਟਰੱਕ ਯੂਨੀਅਨ, ਬਲਾਕ ਸੰਮਤੀ ਦੇ ਚੇਅਰਮੈਨ ਬੈਠੇ ਆ, ਮਾਰਕੀਟ ਕਮੇਟੀ ਸਾਰੇ ਚੇਅਰਮੈਨ ਬੈਠੇ ਆ, ਸਾਰੇ ਬਲਾਕ ਪ੍ਰਧਾਨ ਬੈਠੇ ਆ ਤੇ ਸਾਰੇ ਉਹ ਜਿਨ੍ਹਾਂ ਦੇ ਸਿਰ ਤੇ ਇਹ ਇਲੈਕਸ਼ਨ ਲੜਿਆ ਜਾਣਾ। ਸੋ ਮੈਂ ਤੁਹਾਡੇ ਸਾਰਿਆਂ ਵੱਲੋਂ ਮੀਤ ਹੇਅਰ ਜੀ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ, ਇਹਨਾਂ ਦਾ ਸਵਾਗਤ ਕਰਦਾ।
ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ, ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਦਿੱਲੀ ਦੇ ਮੁੱਖ ਮੰਤਰੀ ਤੇ ਸਾਡੇ ਸੰਯੋਜਕ, ਜਿਨ੍ਹਾਂ ਨੇ ਮੀਤ ਹੇਅਰ ਜੀ ਨੂੰ ਟਿਕਟ ਦੇ ਕੇ ਸਾਡੇ ਵਿੱਚ ਭੇਜਿਆ। ਇਲੈਕਸ਼ਨ ਦੀ ਗੱਲ ਪੂਰੀ ਤਰ੍ਹਾਂ ਚੱਲ ਰਹੀ ਹੈ, ਸਾਰੇ ਵਰਕਰਾਂ ਨੇ ਚਲਾਈ ਹੋਈ ਹੈ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਪਹਿਲਾਂ ਵੀ ਤੁਸੀਂ ਬੜੀ ਹਿੰਮਤ ਨਾਲ, ਬੜੀ ਦਲੇਰੀ ਦੇ ਨਾਲ, ਆਪਣੇ ਸਾਧਨਾਂ ਦੇ ਨਾਲ, ਮੈਨੂੰ ਇਹ ਦੱਸਦੇ ਵੀ ਬੜਾ ਫਖਰ ਮਹਿਸੂਸ ਹੁੰਦਾ ਹੈ ਕਿ ਜਦੋਂ ਮੇਰੀ ਇਲੈਕਸ਼ਨ ਸੀ ਤਾਂ ਤੁਸੀਂ ਸਾਰਿਆਂ ਨੇ ਆਪਣੀ ਹਿੰਮਤ ਕੀਤੀ, ਆਪਣੇ ਸਾਧਨ ਵੀ ਵਰਤੇ ਤੇ ਹਰ ਇੱਕ ਬੰਦੇ ਨੇ ਆਪਣੀ ਜੇਬ ਦੇ ਵਿੱਚੋਂ ਵੀ ਕੁਛ ਨਾ ਕੁਛ ਕਰ ਲਿਆ, ਕਿਸੇ ਨੇ ਮੇਰੇ ਤੇ ਬੋਝ ਨਹੀਂ ਪਾਇਆ। ਆ ਮੈਂ ਅਕਸਰ ਕਹਿ ਦਿਆ ਕਰਦਾ ਕਿ ਅਸੀਂ ਉਹ ਲੋਕ ਹਾਂ ਜਿਨ੍ਹਾਂ ਤੋਂ ਕਿਸੇ ਨੇ ਨਹੀਂ ਸ਼ਰਾਬਾਂ ਦੇ ਹੜ੍ਹ ਬਹਾਤੇ ਸੀ, ਇਹਨਾਂ ਨੇ ਪੈਸਿਆਂ ਦੇ ਹੜ੍ਹ ਬਹਾਤੇ ਸੀ ਤੇ ਸਾਥੋਂ ਕਿਸੇ ਨੇ ਕੋਈ ਡਿਮਾਂਡ ਹੀ ਨਹੀਂ ਕੀਤੀ। ਸੋ ਤੁਸੀਂ ਉਹ ਜੁਝਾਰੂ ਵਰਕਰ ਹੋ ਜਿਨ੍ਹਾਂ ਨੇ ਪਹਿਲਾਂ ਬਹੁਤ ਲੰਬੀਆਂ ਲੜਾਈਆਂ ਲੜੀਆਂ ਨੇ। ਜਦੋਂ ਦੀ ਪਾਰਟੀ ਹੋਂਦ ਦੇ ਵਿੱਚ ਆਈ ਹੈ ਉਦੋਂ ਦੇ ਤੁਸੀਂ ਚੱਲ ਰਹੇ ਹੋ। ਸੋ ਹੁਣ ਜ਼ਿੰਮੇਵਾਰੀ ਜ਼ਿਆਦਾ ਵਧੀ ਹੋਈ ਹੈ। ਪਹਿਲਾਂ ਜਿਹੜਾ ਇਲੈਕਸ਼ਨ ਹੁੰਦਾ ਸੀ ਹਰ ਪੰਜ ਸਾਲ ਬਾਅਦ ਹੁੰਦਾ ਹੈ, ਵੋਟਾਂ ਪਾਤੀਆਂ, ਗੱਲ ਮੁੱਕ ਜਾਂਦੀ ਹੁੰਦੀ ਸੀ। ਪਰ ਹੁਣ ਦੇ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਫਰਕ ਹੈ ਜਿਹੜਾ ਤੁਸੀਂ ਖੁਦ ਸਾਰੇ ਮਹਿਸੂਸ ਕਰਦੇ ਹੋ, ਕਿਉਂਕਿ ਅੱਜ ਦੇਸ਼ ਨੂੰ ਖਤਰਾ ਹੈ, ਦੇਸ਼ ਦੀ ਡੈਮੋਕ੍ਰੇਸੀ ਨੂੰ ਖਤਰਾ ਹੈ। ਅੱਜ ਹਰ ਪਾਸਿਓਂ ਸਾਡੇ ਤੇ ਖਤਰੇ ਹੀ ਖਤਰੇ ਮੰਡਰਾ ਰਹੇ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਕੇਂਦਰ ਦੀ ਸਰਕਾਰ, ਮੋਦੀ ਸਾਹਿਬ ਦੀ ਸਰਕਾਰ ਸਾਰੀ ਅਣ ਐਲਾਨੀ ਐਮਰਜੈਂਸੀ ਦੇ ਤਹਿਤ, ਇੱਕ ਪਹਿਲਾਂ ਐਮਰਜੈਂਸੀ ਲੱਗੀ ਸੀ, ਉਹ ਐਲਾਨ ਕੇ ਲੱਗੀ ਸੀ, ਪਰ ਹੁਣ ਐਮਰਜੈਂਸੀ ਤਾਂ ਲੱਗੀ ਹੋਈ ਹੈ, ਉਹ ਤੋਂ ਵੱਧ ਲੱਗੀ ਹੋਈ ਹੈ, ਬਸ ਐਲਾਨ ਨਹੀਂ ਹੋਇਆ। ਪਰ ਲੋਕ ਮਹਿਸੂਸ ਕਰ ਰਹੇ ਨੇ ਕਿ ਅਣ ਐਲਾਨੀ ਐਮਰਜੈਂਸੀ। ਅੱਜ ਸਾਰਿਆਂ ਦੇ ਅਧਿਕਾਰ ਖਤਮ ਕਰਤੇ ਇਹਨਾਂ ਨੇ। ਜਿਹੜਾ ਕੋਈ ਗਲਤ ਬੋਲਦਾ, ਜਿਹੜਾ ਕੋਈ ਖਿਲਾਫ ਬੋਲਦਾ, ਚੱਕ ਕੇ ਅੰਦਰ ਦੇ ਦਿੰਦੇ ਆ। ਹੁਣ ਅਰਵਿੰਦ ਕੇਜਰੀਵਾਲ ਜੀ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਤਾਂ ਖੈਰ ਵਰਕਰ ਹੋ, ਤੁਸੀਂ ਪਿੰਡਾਂ 'ਚ ਗੱਲਾਂ ਕਰਦੇ ਹੋ।
ਐਮਐਲਏ ਵਰਿੰਦਰ ਗੋਇਲ ਜੀ, ਗੁਰਮੀਤ ਸਿੰਘ ਘੁਰਾਚੋਂ ਜਿਹੜੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਨੇ ਤੇ ਜ਼ਿਲ੍ਹਾ ਪ੍ਰਧਾਨ ਵੀ ਹੈ ਸਾਡੇ ਸੰਗਰੂਰ ਦੇ, ਮੇਰੇ ਬਹੁਤ ਪੁਰਾਣੇ ਸਾਥੀ ਕੁਲਜਿੰਦਰ ਢੀਂਡਸਾ ਜੀ ਤੇ ਬਾਕੀ ਜਿੰਨੇ ਵੀ ਅਹੁਦੇਦਾਰ ਇੱਥੇ ਪਹੁੰਚੇ। ਅੱਜ ਦਾ ਜਿਹੜਾ ਮਕਸਦ ਹੈ ਇੱਥੇ ਆਉਣ ਦਾ, ਇਹੀ ਹੈ ਵੀ ਭਾਈ ਮੈਂ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਜਾਣਾ ਜਿਹੜੇ ਲੋਕਾਂ ਨੇ ਲੜਾਈ ਲੜਨੀ ਹੈ। ਇਸੇ ਕਰਕੇ ਮੈਂ ਕਿਹਾ ਵੀ ਭਾਈ ਜਦੋਂ ਕੋਈ ਬੋਲ ਰਿਹਾ ਉਦੋਂ ਵਿੱਚ ਨਾ ਆਓ, ਕਿਉਂਕਿ ਤੁਸੀਂ ਤਾਂ ਸਾਰੇ ਆਪ ਦੇ ਹੋ, ਤੁਹਾਨੂੰ ਕੋਈ ਲੈਕਚਰ ਦੇਣ ਨਹੀਂ ਆਇਆ, ਤੁਹਾਡੇ ਨਾਲ ਮੈਂ ਮਿਲਣ ਆਇਆ, ਕਿਉਂਕਿ ਤੁਸੀਂ ਲੋਕਾਂ ਨੇ ਮਾਨ ਸਾਹਿਬ ਨੂੰ ਇੱਥੋਂ ਪਹਿਲਾਂ ਜਿਤਾਇਆ, ਤੁਸੀਂ ਲੋਕਾਂ ਨੇ ਗੋਇਲ ਸਾਹਿਬ ਨੂੰ ਜਿਤਾਇਆ। ਸੋ ਜਿਹੜੀ ਫੌਜ ਥੱਲੇ ਲੜਾਈ ਲੜਦੀ ਹੈ, ਕਿਉਂਕਿ ਮੈਂ ਤਾਂ ਬਾਅਦ ਚੋਂ ਵੀ ਆਊਗਾ, ਇੱਥੇ ਵੱਡੇ ਪ੍ਰੋਗਰਾਮ ਰੱਖਾਂਗੇ, ਰੋਡ ਸ਼ੋਅ ਕਰ ਦੂੰ, ਰੈਲੀ ਕਰ ਦੂੰ, ਪਰ ਜਿੱਥੋਂ ਵੋਟ ਨਿਕਲਣੀ ਹੈ ਉਹ ਤੁਹਾਡੇ ਪਿੰਡਾਂ ਚੋਂ, ਤੁਹਾਡੇ ਮੁਹੱਲਿਆਂ ਚੋਂ ਨਿਕਲਣੀ ਹੈ ਤੇ ਕੱਢਣੀ ਤੁਸੀਂ ਲੋਕਾਂ ਨੇ। ਸੋ ਇਸੇ ਕਰਕੇ ਜਿੰਨਾ ਟਾਈਮ ਤੁਹਾਡੀ ਜਿਹੜੀ ਟੀਮ ਹੈ, ਤੁਹਾਡੇ ਵਰਕਰ ਹੈ, ਉਹ ਤਕੜੇ ਹੋ ਕੇ ਲੜਾਈ ਨਹੀਂ ਲੜਦੇ, ਓਨਾ ਟਾਈਮ ਕੋਈ ਜੰਗ, ਓਨਾ ਟਾਈਮ ਕੋਈ ਲੜਾਈ ਜਿਹੜੀ ਕੋਈ ਇਲੈਕਸ਼ਨ ਜਿੱਤੀ ਨਹੀਂ ਜਾ ਸਕਦੀ। ਅੱਜ ਅਕਾਲੀ ਦਲ ਕਾਂਗਰਸ ਦੇ ਲੀਡਰ ਇਲੈਕਸ਼ਨ ਲੜਨ ਤੋਂ ਜਵਾਬ ਕਿਉਂ ਦੇ ਰਹੇ ਆ? ਕਿਉਂਕਿ ਥੱਲੇ ਵਰਕਰ ਡੀਮੋਰਲਾਈਜ਼ ਹੋ ਗਏ। ਉਹ ਆਪਦੇ ਲੀਡਰਾਂ ਨੂੰ ਦੇਖ ਕੇ ਆ, ਕਿਉਂਕਿ ਉਹਨਾਂ ਦੀਆਂ ਕਰਤੂਤਾਂ ਪਿਛਲੇ ਸਮੇਂ 'ਚ ਜੋ ਰਹੀਆਂ ਨੇ, ਆਂਢ ਗੁਆਂਢ 'ਚ ਗੱਲ ਕਰਦੇ ਆ, ਉਹ ਕਹਿੰਦਾ ਅਸੀਂ ਨਹੀਂ ਤੁਰਦੇ ਤੁਹਾਡੇ ਨਾਲ, ਵਰਕਰ ਦਾ ਹੌਸਲਾ ਹੀ ਨਹੀਂ ਪੈਂਦਾ। ਇਸੇ ਕਰਕੇ ਅੱਜ ਨਾ ਇੱਥੇ ਆਪਾਂ ਤਿੰਨ ਮੀਟਿੰਗਾਂ 'ਚ ਵੱਖ-ਵੱਖ ਬਲਾਕਾਂ 'ਚ ਕੀਤੀਆਂ ਨੇ, ਆ ਦੂਜੀ ਹੈ, ਤੋਂ ਬਾਅਦ ਖਨੌਰੀ ਹੈ। ਕਿਸੇ ਪਾਰਟੀ ਦੀ ਮੈਨੂੰ ਲੱਗਦਾ ਵੀ ਅਕਾਲੀ ਦਲ ਚਾਹੇ ਕਾਂਗਰਸ ਦੇ ਪੂਰੇ ਹਲਕੇ ਦੀ ਮੀਟਿੰਗ ਵੀ ਕਰਨੀ ਹੋਵੇ, ਇਦੋਂ ਅੱਧੇ ਬੰਦੇ ਵੀ ਨਹੀਂ ਅੱਜ ਦੀ ਘੜੀ ਆਉਣਗੇ, ਨਾ ਕਾਂਗਰਸ ਦੇ ਆਉਣ ਨਾ ਅਕਾਲੀ ਦਲ ਦੇ। ਜੇ ਵਰਕਰਾਂ ਦੀ ਕਰਨੀ ਹੋਵੇ, ਹਾਂ ਜੇ ਵੈਸੇ ਇਕੱਠ ਕਰਨਾ ਉਹ ਚਲੋ ਭਾਈ ਕਿਸੇ ਤਰੀਕੇ ਨਾਲ ਵੀ ਹੋ ਸਕਦਾ। ਸੋ ਅੱਜ ਦੀ ਘੜੀ ਪੂਰੀ ਲੋਕ ਸਭਾ ਦੇ ਵਿੱਚ ਮੈਂ ਸਾਰੇ ਹਲਕਿਆਂ ਦੇ ਵਿੱਚ ਜਾ ਕੇ ਆਇਆ, ਜੇ ਸਾਰਿਆਂ ਨਾਲੋਂ ਵਰਕਰ ਕਿਸੇ ਪਾਰਟੀ ਕੋਲੇ ਜ਼ਿਆਦਾ ਵੀ ਨੇ ਤੇ ਚੜ੍ਹਦੀ ਕਲਾ ਦੇ ਵਿੱਚ ਵੀ ਨੇ, ਤਾਂ ਉਹ ਇਕੱਲੀ ਆਮ ਆਦਮੀ ਪਾਰਟੀ ਦੇ ਕੋਲ ਹੈ। ਮੈਨੂੰ ਲੱਗਦਾ ਵੀ ਘੱਟੋ ਘੱਟ ਪੱਚੀ ਹਜ਼ਾਰ ਵਰਕਰ ਆਪਣਾ ਅੱਜ ਦੀ ਘੜੀ ਲੋਕ ਸਭਾ ਦੇ ਵਿੱਚ ਹੋਊਗਾ ਤੇ ਕਿਸੇ ਪਾਰਟੀ ਕੋਲੇ ਨਹੀਂ ਹੋਣਾ। ਜੇ ਹੋਣਗੇ ਵੀ ਤਾਂ ਉਹ ਪੰਜਾਬੀ 'ਚ ਕਹਿੰਦੇ ਵੀ ਮੱਚ ਮਰਿਆ ਪਿਆ, ਜੀ ਨਹੀਂ ਕਰਦਾ ਵੋਟਾਂ ਮੰਗਣ ਨੂੰ, ਉਹਨਾਂ ਦਾ ਗਲੀਆਂ 'ਚ ਨਿਕਲਣ ਨੂੰ। ਸੋ ਤੁਸੀਂ ਲੋਕਾਂ ਨੇ ਲੜਾਈ ਲੜਨੀ ਹੈ, ਇਸੇ ਕਰਕੇ ਮੈਂ ਤੁਹਾਡੇ ਕੋਲੇ ਭਰਾ ਮੇਰੇ ਆਇਆ, ਕਿਉਂਕਿ ਦੋ ਸਾਲ ਸਰਕਾਰ ਬਣੀ ਨੂੰ ਹੋਇਆ, ਕੰਮ ਵੀ ਬਹੁਤ ਹੋਇਆ, ਪਰ ਕਈ ਵਾਰੀ ਨਿੱਜੀ ਨਾਰਾਜ਼ਗੀਆਂ ਵੀ ਹੋ ਜਾਂਦੀਆਂ, ਸਰਕਾਰ ਦੇ ਕੰਮਾਂ ਨੂੰ ਲੈ ਕੇ ਵੀ ਹੋ ਜਾਂਦੀਆਂ, ਕਈ ਵਾਰੀ ਲੋਕਲ ਲੀਡਰ ਨਾਲ ਵੀ ਹੋ ਜਾਂਦੀਆਂ। ਪਰਿਵਾਰ ਹੈ ਇੱਕ ਆਪਣਾ, ਜਿੱਥੇ ਚਾਰ ਜੀ ਹੁੰਦੇ ਆ ਉੱਥੇ ਨਾਰਾਜ਼ਗੀਆਂ ਹੋ ਜਾਂਦੀਆਂ। ਮੇਰੇ ਹਲਕੇ 'ਚ ਮੇਰੇ ਨਾਲ ਕਈ ਵਾਰੀ ਹੋ ਜਾਂਦੀ ਹੈ ਤਾਂ ਬੈਠ ਕੇ ਠੀਕ ਕਰ ਲੈਂਦੇ ਆ। ਪਰ ਅੱਜ ਜਿਹੜੀ ਸਮੇਂ ਦੀ ਜ਼ਰੂਰਤ ਹੈ, ਉਹ ਛੋਟੀਆਂ ਗੱਲਾਂ ਛੱਡ ਕੇ ਵਡੇਰੇ ਹਿੱਤਾਂ ਦੇ ਲਈ, ਪੰਜਾਬ ਦੇ ਲਈ ਵੀ, ਦੇਸ਼ ਦੇ ਲਈ ਵੀ ਤੇ ਆਪਣੀ ਪਾਰਟੀ ਦੇ ਲਈ, ਇਹ ਜਿਹੜੀ ਲੜਾਈ ਹੈ ਉਹ ਤਕੜੇ ਹੋ ਕੇ ਲੜਨੀ ਪੈਣੀ ਹੈ। ਕਿਉਂਕਿ ਪਿਛਲੀ ਵਾਰੀ ਜਦੋਂ ਗੁਰਮੇਲ ਬਾਈ ਸਾਡਾ ਇਲੈਕਸ਼ਨ ਲੜ ਰਿਹਾ ਸੀ, ਸਾਨੂੰ ਦੁੱਖ ਹੈ ਕਿ ਅਸੀਂ ਜਿੱਤੀ ਹੋਈ ਸੀਟ ਬੜੀਆਂ ਥੋੜੀਆਂ ਵੋਟਾਂ ਦੇ ਹਾਰੇ ਗਏ। ਉਹਦੇ ਪਿੱਛੇ ਕਈ ਕਾਰਨ ਰਹੇ, ਕਿਉਂਕਿ ਕੁਛ ਤਾਂ ਉਹ ਘਟਨਾਕ੍ਰਮ ਐਵੇਂ ਦੇ ਹੋ ਗਏ, ਨੌਜਵਾਨਾਂ ਨੂੰ ਜਜ਼ਬਾਤੀ ਕੀਤਾ ਗਿਆ, ਵਰਗਲਾਇਆ ਗਿਆ, ਤੇ ਕੁਛ ਕੁ ਸਮਾਂ ਐਵੇਂ ਦਾ ਸੀ ਕਿ ਵਿਧਾਨ ਸਭਾ ਚੋਣਾਂ ਲੱਗੀਆਂ ਨੂੰ ਸਿਰਫ ਤਿੰਨ ਮਹੀਨੇ ਹੋਏ ਸੀ, ਆਪਣੇ ਕੋਲੇ ਦੱਸਣ ਨੂੰ ਕੁਝ ਨਹੀਂ ਸੀ। ਅੱਜ ਤਾਂ ਤੁਹਾਨੂੰ ਲੋਕ ਆਪ ਮੂੰਹੋਂ ਕਹਿੰਦੇ ਆ ਨਾ ਵੀ ਭਾਈ ਆ ਬਿਜਲੀ ਵਾਲਾ ਭਾਈ ਤੁਹਾਡੀ ਸਰਕਾਰ ਨੇ ਨਜ਼ਾਰਾ ਲਿਆਤਾ, ਵੀ ਭਗਵੰਤ ਮਾਨ ਜੀ ਦੀ ਸਰਕਾਰ 'ਚ ਸਾਨੂੰ ਕਦੇ ਰਾਤ ਨੂੰ ਖੇਤ ਨਹੀਂ ਜਾਣਾ ਪਿਆ।
ਜਾਣੀ ਕਿ ਪਹੁੰਚੇ ਹੋ, ਕਿਵੇਂ ਦਾ ਰਿਸਪੌਂਸ ਹੈ ਜਿਹੜਾ ਤੁਹਾਨੂੰ ਇੱਥੇ ਦੇ ਲੋਕਾਂ ਵੱਲੋਂ ਮਿਲ ਰਿਹਾ?
ਦੇਖੋ ਜੀ, ਅੱਜ ਮੈਂ ਲਹਿਰੇ ਹਲਕੇ 'ਚ ਆਇਆ, ਗੋਇਲ ਸਾਹਿਬ ਮੇਰੇ ਨਾਲ ਨੇ। ਅੱਜ ਦੂਜੀ ਮੀਟਿੰਗ ਹੈ ਇਹ ਮੂਨਕ ਬਲਾਕ ਦੀ, ਤੇ ਇਹ ਤੋਂ ਪਹਿਲਾਂ ਵੀ ਮੈਂ ਲਹਿਰੇ ਵੀ ਆ ਕੇ ਗਿਆ ਤੇ ਸਾਰੇ ਹਲਕਿਆਂ 'ਚ ਤਕਰੀਬਨ ਮੈਂ ਮੀਟਿੰਗਾਂ ਦੋ ਦੋ ਤਿੰਨ ਤਿੰਨ ਦਫਾ ਕਰ ਆਇਆ, ਤੇ ਬਹੁਤ ਵਧੀਆ ਰਿਸਪੌਂਸ ਹੈ, ਬਹੁਤ ਵਧੀਆ ਲੋਕਾਂ ਦਾ ਹੁੰਗਾਰਾ ਹੈਗਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਆਮ ਮੈਂ ਕਹਿ ਲਓ ਵੀ ਬਿਨਾਂ ਕਿਸੇ ਸਾਡੇ ਵਰਕਰ ਦੇ ਨਾਲੋਂ ਵੀ ਜੇ ਮੈਂ ਕਿਸੇ ਸੱਥ ਜਾ ਕੇ ਗੱਡੀ ਰੋਕ ਲਾਂ ਲੰਘਦਾ, ਉੱਥੇ ਪੁੱਛਣ ਲੱਗ ਜੇ ਵੀ ਭਾਈ ਸਰਕਾਰ ਦਾ ਕਿਵੇਂ ਆ ਕੰਮ ਕਾਰ, ਤਾਂ ਬਹੁਤੇ ਕੰਮਾਂ ਨੂੰ ਲੈ ਕੇ ਆਮ ਬਜ਼ੁਰਗ ਵੀ ਬੈਠੇ ਸੱਥਾਂ 'ਚ ਆਪਦੇ ਮੂੰਹੋਂ ਬੋਲਦੇ ਆ ਵੀ ਭਾਈ ਆਹ ਜਿਹੜਾ ਲਾਈਟ ਵਾਲਾ ਤਾਂ ਤੁਹਾਡੀ ਸਰਕਾਰ ਨੇ, ਭਗਵੰਤ ਮਾਨ ਜੀ ਨੇ ਨਜ਼ਾਰਾ ਲਿਆਤਾ, ਅਜੇ ਤੱਕ ਕਦੇ ਸਤਾਰਾਂ ਸਾਲਾਂ 'ਚ ਕਦੇ ਦੇਖਿਆ ਹੀ ਨਹੀਂ ਸੀ। ਨਹਿਰੀ ਪਾਣੀ ਬਾਰੇ ਵੀ ਲੋਕ ਆਪ ਕਹਿੰਦੇ ਆ ਵੀ ਭਾਈ ਸਾਡੇ ਪਿੰਡ ਕੋਈ ਕਹਿੰਦਾ ਤੀਹ ਸਾਲ ਬਾਅਦ, ਕੋਈ ਪੈਂਤੀ ਸਾਲ ਬਾਅਦ ਪਾਣੀ ਆਇਆਗਾ। ਆਏਂ ਜਿਹੜੀ ਛੇ ਸੌ ਯੂਨਿਟ ਬਿਜਲੀ ਮੁਫਤ ਦਿੱਤੀ ਹੈ, ਹਰੇਕ ਬੰਦਾ ਕਹਿੰਦਾ ਵੀ ਕੋਈ ਕਹਿੰਦਾ ਜੀ ਸਾਡਾ ਸੱਠ ਹਜ਼ਾਰ ਬਚ ਗਿਆ ਸਾਲ ਦਾ, ਕਦੇ ਸੱਤਰ। ਤੇ ਆਮ ਬੰਦੇ ਲਈ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਪਹਿਲਾਂ ਕਿਸੇ ਸਰਕਾਰ ਨੇ ਕਦੇ ਸਾਰੇ ਵਰਗਾਂ ਨੂੰ ਕਦੇ ਰਾਹਤ ਜਿਹੜੀ ਹੈ ਉਹ ਦਿੱਤੀ ਹੋਈ ਨਹੀਂ ਸੀ। ਬਾਕੀ ਹੋਰ ਬੜੇ ਕੰਮ ਨੇ ਜਿਨ੍ਹਾਂ ਦੀ ਪੋਜ਼ਿਟਿਵਿਟੀ ਹੈ, ਚਾਹੇ ਟੋਲਾਂ ਵਾਲਾ ਹੋਵੇ, ਚਾਹੇ ਜਿਹੜਾ ਥਰਮਲ ਪਲਾਂਟ ਖਰੀਦਿਆ ਉਹ ਹੋਵੇ, ਚਾਹੇ ਲਹਿਰੇ ਤਾਂ ਤੇਰਾ ਮੁਹੱਲਾ ਕਲੀਨਿਕ ਬਣ ਗਏ, ਜਿਨ੍ਹਾਂ ਤੋਂ ਐਵਰੇਜ ਹੈ ਵੀ ਸੌ ਤੋਂ ਲੈ ਕੇ ਡੇਢ ਸੌ ਮਰੀਜ਼ ਜਿਹੜਾ ਰੋਜ਼ ਉਹਨਾਂ ਤੋਂ ਇਲਾਜ ਕਰਵਾਉਣ ਲਈ ਜਾਂਦਾ। ਸੋ ਓਵਰਆਲ ਮੇਰੇ ਕਹਿਣ ਦਾ ਭਾਵ ਇਹੀ ਹੈ ਵੀ ਪਹਿਲੇ ਦੋ ਸਾਲਾਂ ਦੀ ਕੰਮਾਂ ਦੀ ਸਰਕਾਰ ਦਿਆਂ ਦੀ ਲੋਕਾਂ ਦੇ ਵਿੱਚ ਪੋਜ਼ਿਟਿਵਿਟੀ ਹੈ, ਤੇ ਲੋਕ ਆਪ ਕਹਿੰਦੇ ਵੀ ਸਰਕਾਰਾਂ ਬੜੀਆਂ ਦੇਖੀਆਂ ਨੇ ਜੀ, ਪਰ ਪਹਿਲੇ ਦੋ ਸਾਲਾਂ 'ਚ ਇੰਨਾ ਕੰਮ ਕਿਸੇ ਨੇ ਨਹੀਂ ਕੀਤਾ ਜਿੰਨਾ ਭਗਵੰਤ ਮਾਨ ਜੀ ਸਰਕਾਰ ਨੇ।
ਸਰ, ਬੜੀ ਚਰਚਾਵਾਂ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜੀ ਲਿਸਟ ਜਾਰੀ ਕੀਤੀ ਹੈ, ਸਰ ਜ਼ਿਆਦਾ ਹੀ ਮੰਤਰੀ ਕਿਉਂ ਨੇ?
ਤੇ ਮੰਤਰੀ ਕਿਹੜਾ ਸ਼੍ਰੀਲੰਕਾ ਤੋਂ ਲਿਆਂਦੇ ਆ, ਆਪਦੀ ਬਣਾਏ ਹੋਏ ਮੰਤਰੀ ਨੇ। ਮੈਂ ਮੀਤ ਜਿੱਦਣ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ ਆ, ਉਦੋਂ ਤੋਂ ਮੈਂ ਲੱਗਿਆ ਹੋਇਆ। ਮੈਂ ਬੂਥ ਤੇ ਵੀ ਬੈਠਦਾ ਰਿਹਾ। ਆ ਸਾਰੇ ਸਾਥੀ ਜਾਣਦੇ ਆ, ਮੇਰੇ ਨਾਲ ਬਹੁਤਿਆਂ ਨੇ ਕੰਮ ਕੀਤਾ। ਮੈਂ ਯੂਥ ਦਾ ਪੰਜਾਬ ਦਾ ਪ੍ਰਧਾਨ ਵੀ ਰਿਹਾ। ਫਿਰ ਮੈਨੂੰ ਪਾਰਟੀ ਨੇ ਸਤਾਰਾਂ 'ਚ ਟਿਕਟ ਦਿੱਤੀ, ਲੋਕਾਂ ਨੇ ਸਾਥ ਦਿੱਤਾ, ਐਮਐਲਏ ਬਣਾਤਾ। ਫਿਰ ਬਾਈ 'ਚ ਪਾਰਟੀ ਨੇ ਫਿਰ ਟਿਕਟ ਦਿੱਤੀ, ਬਰਨਾਲੇ ਦੇ ਲੋਕਾਂ ਦਾ ਧੰਨਵਾਦ, ਉਹਨਾਂ ਨੇ ਫਿਰ ਐਮਐਲਏ ਬਣਾਤਾ, ਪਾਰਟੀ ਨੇ ਮੰਤਰੀ ਬਣਾਤਾ। ਦੋ ਸਾਲਾਂ ਤੋਂ ਮੰਤਰੀ ਆਂ ਤੇ ਹੁਣ ਇਹ ਪਾਰਟੀ ਨੇ ਦੇਖਣਾ ਵੀ ਭਾਈ ਮੀਤ ਦੀ ਜ਼ਿੰਮੇਵਾਰੀ ਕਿੱਥੇ ਲਾਉਣੀ ਹੈ। ਮੀਤ ਨੂੰ ਦਸ ਸਾਲ ਪਹਿਲਾਂ ਤੁਸੀਂ ਜਾਣਦੇ ਸੀ, ਅੱਜ ਤੁਸੀਂ ਵੀ ਜਾਣਦੇ ਹੋ, ਲਹਿਰੇ ਵਾਲੇ ਸਾਰਾ ਪੰਜਾਬ ਜਾਣਦਾ, ਤਾਂ ਉਹ ਪਾਰਟੀ ਦੇ ਕਰਕੇ ਜਾਣਦਾ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਕਰਕੇ ਜਾਣਦਾ। ਮੈਂ ਸੱਚਾ ਸਿਪਾਹੀ ਹਾਂ, ਜਿੱਥੇ ਪਾਰਟੀ ਝੋਕੂਗੀ ਉੱਥੇ ਬਿਨਾਂ ਕਿਸੇ ਸਵਾਲ ਤੋਂ ਤਕੜੇ ਹੋ ਕੇ ਲੜਾਈ ਲੜਨੀ ਸਿੱਖਿਆ। ਅੱਜ ਇੱਥੇ ਮੇਰੀ ਡਿਊਟੀ ਲਾਈ ਹੈ, ਤਕੜੇ ਹੋ ਕੇ ਲੜਾਂਗੇ ਤੇ ਲੋਕ ਸਭਾ 'ਚ ਜਾਵਾਂਗੇ।
ਬੀਜੇਪੀ ਕਹਿੰਦੀ ਚਾਰ ਸੌ ਪਾਰ ਹੋਏਗਾ ਇਸ ਵਾਰ, ਕਿਵੇਂ ਦੇਖ?
ਚਾਰ ਸੌ ਪਾਰ ਬਿਲਕੁਲ ਠੀਕ ਆ, ਹਾਰ ਹੋਊਗੀ, ਚਾਰ ਸੌ ਹਾਰ ਪਾਰ ਹੋਣੀ ਹੈ, ਕਿਉਂਕਿ ਇਹ ਬੀਜੇਪੀ ਠੀਕ ਹੈ, ਜੋ ਮਰਜ਼ੀ ਗੱਲਾਂ ਦੇ ਕੜਾਹ ਬਣਾਈ ਜਾਵੇ, ਪਰ ਪਿਛਲੀ ਵਾਰੀ ਤਿੰਨ ਸੌ ਸੀਟ ਸੀ। ਤੁਸੀਂ ਆਪਣੇ ਆਲੇ ਦੁਆਲੇ ਸੂਬਿਆਂ ਚੈੱਕ ਕਰ ਲਓ, ਸਾਰੀਆਂ ਸਾਰੀਆਂ ਜਿੱਤੀ ਬੈਠੇ ਸੀ। ਹਰਿਆਣਾ ਸਾਰਾ, ਉੱਤਰਾਖੰਡ ਸਾਰਾ, ਹਿਮਾਚਲ ਸਾਰਾ, ਰਾਜਸਥਾਨ ਸਾਰਾ, ਉਹ ਪੀਕ ਸੀ, ਉਹ ਚਲੀ ਗਈ। ਹੁਣ ਜੇ ਹਰਿਆਣੇ 'ਚ ਦਸ ਸੀ, ਵਧਾਉਣਗੇ ਕਿੱਥੋਂ ਤੇ ਗਿਆਰਾਂ ਤਾਂ ਕਰ ਨਹੀਂ ਸਕਦੇ। ਪਰ ਅੱਜ ਦੀ ਘੜੀ ਹਾਲਾਤ ਇਹ ਆ ਵੀ ਹਰਿਆਣੇ ਦੇ ਵੀ ਪਿੰਡਾਂ 'ਚ ਨਹੀਂ ਵੜਦੇ ਆ, ਹਿਮਾਚਲ 'ਚ ਵੀ ਪੋਜੀਸ਼ਨ ਡਾਊਨ ਹੈ, ਪੰਜਾਬ ਜਿੱਥੇ ਪਹਿਲਾਂ ਦੋ ਜਿੱਤੇ ਸੀ ਉੱਥੇ ਵੀ ਅੱਜ ਦੀ ਘੜੀ ਕੋਈ ਨਹੀਂ ਜਿੱਤਦਾ। ਆਈ ਰਾਜਸਥਾਨ, ਆਈ ਯੂਪੀ, ਸਾਰੇ ਕਿਤੋਂ ਪਹਿਲਾਂ ਵਾਲਾ ਪੋਜੀਸ਼ਨ ਬਹੁਤ ਡਾਊਨ ਹੈ। ਇਸੇ ਕਰਕੇ ਬੀਜੇਪੀ ਭਰਾਈ ਘਬਰਾਈ ਹੋਈ। ਜਿਹੜਾ ਸ਼ਬਦ ਆਮ ਆਦਮੀ ਪਾਰਟੀ ਦਾ ਸੀ ਗਰੰਟੀ, ਹੁਣ ਗਰੰਟੀ ਵੀ ਦੇ ਦੇ ਰਹੇ ਆ, ਪਰ ਜਿਨ੍ਹਾਂ ਦੀ ਆਪਦੀ ਕੋਈ ਗਰੰਟੀ ਨਹੀਂ, ਲੋਕ ਉਹਨਾਂ ਦੀ ਗਰੰਟੀ ਨੂੰ ਕੀ ਮੰਨਣਗੇ? ਇਸੇ ਕਰਕੇ ਡਰੇ ਹੋਏ ਕਦੇ ਈਡੀ ਕਦੇ ਸੀਬੀਆਈ ਦੀ ਵਰਤੋਂ ਕਰ ਰਹੇ ਆ। ਪਰ ਇਹਨਾਂ ਚੀਜ਼ਾਂ ਨਾਲ ਲੋਕਾਂ ਦਾ ਜਿਨ੍ਹਾਂ ਦਾ ਪਹਿਲਾਂ ਹੀ ਮੋਹ ਭੰਗ ਹੋਇਆ ਹੋਇਆ ਸੀ ਬੀਜੇਪੀ ਤੋਂ, ਉਹ ਹੁਣ ਨਫ਼ਰਤ ਕਰਨੀ ਸ਼ੁਰੂ ਕਰ ਰਹੇ ਆ ਬੀਜੇਪੀ ਨੂੰ ਤੇ ਇਹਦਾ ਖਮਿਆਜਾ ਭੁਗਤਣਾ ਪਊ।
ਪੰਜਾਬ ਦੇ ਵਿੱਚ।